35 ਸਾਲ ਕਰਾ ਲਿਆ, ਹੁਣ ਕੋਈ ਪੈਸਾ ਨਹੀਂ ਕਰਾਉਣਾ। 35 ਸਾਲ 'ਚ ਤੁਹਾਡਾ 650 ਰੁਪਏ ਜਿਹੜਾ ਕਰਾ ਰਿਹਾ ਸੀ, ਉਹ ਕਾਰਪਸ ਤੁਹਾਡਾ ਬਣ ਗਿਆ 1 ਕਰੋੜ ਰੁਪਈਆ ਕੰਪਾਊਂਡਿੰਗ ਹੋ ਕੇ।
ਹੂੰ।
ਹੁਣ 1 ਕਰੋੜ ਉਸ ਤੋਂ ਬਾਅਦ ਨਵਾਂ ਜਮ੍ਹਾਂ ਨਹੀਂ ਕਰਾਉਣਾ ਔਰ ਹਰ ਮਹੀਨੇ ਤੁਸੀਂ 1 ਲੱਖ ਰੁਪਈਆ ਕਢਾਉਣਾ।
ਕਢਵਾਉਣ ਇਹ 35 ਸਾਲ ਦੇ ਬਾਅਦ।
ਹਾਂ, ਜਮ੍ਹਾਂ ਕਿੰਨਾ ਕਰਾਇਆ ਸੀ ਮਹੀਨੇ ਦਾ?
1000, 650,
650। 650 ਜਮ੍ਹਾਂ ਕਰਾਇਆ ਤੇ ਕਢਵਾਉਣਾ ਕਿੰਨਾ ਮਹੀਨੇ ਦਾ?
1 ਲੱਖ।
1 ਲੱਖ ਰੁਪਏ ਮਹੀਨੇ ਦਾ ਹਰ ਮਹੀਨੇ ਕਢਾਉਣਾ।
ਇਹ 35 ਸਾਲਾਂ ਬਾਅਦ ਜਾ ਕੇ ਕਹਿੰਦੇ ਪਏ ਜਦੋਂ ਮੈਚੁਰ ਹੋ ਗਏ।
ਜਦੋਂ 60 ਸਾਲ ਦੀ ਏਜ ਹੋ ਗਈ, ਮੇਰੀ ਰਿਟਾਇਰਮੈਂਟ ਹੋ ਗਈ, ਲੱਖ ਰੁਪਏ ਮਹੀਨਾ ਕਢਾਉਣਾ,
ਹੂੰ ਹੂੰ ਜੀ।
ਕਢਾ ਲਿਆ। 80 ਸਾਲ ਦੀ ਉਮਰ ਗਿਣਦੇ ਆ, 20 ਸਾਲ ਤੁਸੀਂ ਲੱਖ ਰੁਪਏ ਮਹੀਨਾ ਕਢਾਈ ਜਾਣਾ, ਕਿੰਨੇ ਪੈਸੇ ਕਢਾ ਲਏ?
ਹੂੰ। ਬਹੁਤ ਜ਼ਿਆਦਾ, 2 ਕਰੋੜ ਤੋਂ ਵੱਧ ਹੋ ਜੂ ਮੇਰੇ ਹਿਸਾਬ ਨਾਲ।
ਹਾਂ, 2 ਕਰੋੜ 40 ਲੱਖ ਬਣਦਾ। ਸਾਲ ਦਾ 12 ਲੱਖ ਤੇ 20 ਸਾਲ ਦਾ 2 ਕਰੋੜ 40 ਲੱਖ।
ਹੂੰ। 2 ਕਰੋੜ 40 ਲੱਖ।
2 ਕਰੋੜ 40 ਲੱਖ ਤੁਸੀਂ ਕਢਾ ਲਿਆ, ਜਮ੍ਹਾਂ ਕਿੰਨਾ ਕਰਾਇਆ ਸੀ ਮਹੀਨੇ ਦਾ?
650 ਦੇ ਹਿਸਾਬ ਨਾਲ।
650। 80 ਸਾਲ 'ਚ ਦੁਨੀਆ ਨੂੰ ਰੁਖਸਤ ਕਰਕੇ ਚਲੇ ਗਏ ਤੇ ਫੇਰ ਉਹ ਤੁਹਾਡੇ ਖਾਤੇ 'ਚ ਫੇਰ ਵੀ ਅਜੇ 6.75 ਕਰੋੜ ਅਜੇ ਵੀ ਪਿਆ, ਜਿਹੜਾ ਕਿ ਤੁਸੀਂ ਆਪਣੇ ਬੱਚਿਆਂ ਨੂੰ, ਅਗਲੀ ਜਨਰੇਸ਼ਨ ਨੂੰ ਦੇ ਕੇ ਜਾ ਰਹੇ ਹੋ। ਇਹ ਕਮਾਲ ਹੈ 650 ਦਾ,
ਇਹ 6.5, 7.5 ਕਰੋੜ ਬਚ ਕਿਵੇਂ ਗਿਆ? ਮੈਨੂੰ ਸਮਝ ਨਹੀਂ ਆਈ ਕੈਲਕੂਲੇਸ਼ਨਸ ਦਾ। ਕਈਆਂ ਨੂੰ ਇਸ ਵਾਰ ਸਮਝ ਨਹੀਂ ਆਉਣਾ।
ਕਿਉਂਕਿ ਮੈਂ ਉਹੀ ਇਹ ਗਰੋਥ ਦਾ ਰੇਟ ਲਿਆ, ਉਸ ਤੋਂ ਵੀ 1% ਘੱਟ ਲਿਆ।
ਹੂੰ
ਜੋ ਸੈਂਸੈਕਸ ਦੀ ਗਰੋਥ ਪਿਛਲੇ 45 ਸਾਲਾਂ ਦੀ ਹੈ, ਜੋ ਐਵਰੇਜ 45 ਸਾਲਾਂ ਦੀ ਹੈ, ਉਸ ਪਰਸੈਂਟ ਤੋਂ ਵੀ 1% ਮੈਂ ਘੱਟ ਲਿਆ।
ਹੂੰ
15% ਗਰੋਥ ਲਈ ਹੈ, ਜੋ ਨਾਰਮਲ ਹੈ। ਕੋਵਿਡ ਤੋਂ ਬਾਅਦ ਤਾਂ 30%, 40% ਗਰੋਥ ਵੀ ਆਈ ਹੈ, ਲੇਕਿਨ ਉਹਨੂੰ ਛੱਡਦੇ ਹੀ ਆਪਾਂ। ਮੈਂ 45 ਸਾਲਾਂ ਦੀ ਐਵਰੇਜ ਲੈ ਰਿਹਾ 15% ਦੀ ਗਰੋਥ ਦੇ ਨਾਲ ਵੀ 650 ਰੁਪਏ ਜਦੋਂ ਜਮ੍ਹਾਂ ਕਰਾਉਣਾ, ਤੁਸੀਂ ਮਹੀਨੇ ਦਾ ਲੱਖ ਰੁਪਏ ਕਢਾ ਰਹੇ ਹੋ 1 ਕਰੋੜ ਦੇ ਵਿੱਚੋਂ ਤੇ ਸਾਲ ਦਾ 12 ਲੱਖ ਕਢਾ ਰਹੇ ਹੋ।
ਹੂੰ
That means ਕਿੰਨਾ ਕਢਾਇਆ ਤੁਸੀਂ? 12%।
ਹੂੰ
1 ਕਰੋੜ ਦਾ 12 ਲੱਖ ਸਾਲ ਦਾ ਕਢਾਇਆ, 12% ਕਢਾਇਆ। ਤੁਹਾਡਾ ਪੈਸਾ ਕਿੰਨਾ ਕਿਸ ਰੇਟ ਤੇ ਗਰੋ ਕਰ ਰਿਹਾ? 15% ਤੇ। ਫਿਰ ਵੀ ਤੁਹਾਡਾ ਪੈਸਾ ਵਧ ਰਿਹਾ। 20 ਸਾਲਾਂ 'ਚ ਵੀ ਤੁਹਾਡਾ ਪੈਸਾ ਹੋਰ ਫਰਦਰ ਵਧੀ ਜਾ ਰਿਹਾ, ਕਢਾ ਤਾਂ ਤੁਸੀਂ ਓਨਾ ਹੀ ਰਹੇ ਹੋ।
ਹੂੰ
ਲੇਕਿਨ ਕਈਆਂ ਦਾ ਸਵਾਲ ਆਉਂਦਾ, ਉਹ 20 ਸਾਲਾਂ, ਅੱਜ ਤੋਂ 30 ਸਾਲ ਬਾਅਦ, 40 ਸਾਲ ਮਹਿੰਗਾਈ ਕਿੰਨੀ ਹੋ ਜਾਣੀ?
ਹੂੰ। ਅਗਲਾ ਕਹਿੰਦਾ ਮੈਨੂੰ ਇਹੀ ਨਹੀਂ ਪਤਾ ਮੈਂ ਜਿਉਂਦਾ ਰਹਿਣਾ ਕਿ ਨਹੀਂ।
ਯੈਸ, ਉਹਦੇ 'ਚ ਮਹਿੰਗਾਈ ਨੂੰ ਵੀ ਧਿਆਨ 'ਚ ਰੱਖਦੇ ਹੋਏ ਇਹ ਹੁੰਦਾ ਵੀ 650 ਤਾਂ ਜਸਟ ਇੱਕ ਅੱਜ ਦੀ ਤਰੀਕ 'ਚ ਵੀ ਨੋਮੀਨਲ ਅਮਾਉਂਟ ਹੈ।
ਹੂੰ
ਮੈਂ ਤਾਂ ਜਸਟ ਇੱਕ ਐਗਜ਼ਾਮਪਲ ਦਿੱਤੀ ਹੈ। ਤੁਸੀਂ 6500 ਕਰੋ, 6500 ਨਾ ਕਰੋ, 6500, 650 ਨਾ ਕਰੋ, 6500 ਕਰ ਲਓ, ਕੋਈ ਦਿੱਕਤ ਨਹੀਂ।
ਹੂੰ।
ਤੇ ਕੋਸ਼ਿਸ਼ ਕਰੋ ਜਿੰਨਾ ਵੀ ਤੁਸੀਂ ਪੈਸਾ ਕਰ ਰਹੇ ਹੋ, ਉਹ 'ਚ ਹਰ ਸਾਲ 10% ਅਮਾਉਂਟ ਉਹਦੀ ਵਧਾ ਦਿਓ, ਤਾਂ ਕਿ ਜਿਹੜੀ ਮਹਿੰਗਾਈ ਅੱਜ ਤੋਂ 20 ਸਾਲ ਬਾਅਦ ਦੀ, 30 ਸਾਲ ਬਾਅਦ ਦੀ, ਉਹਨੂੰ ਵੀ ਤੁਸੀਂ ਕਾਊਂਟਰ ਕਰ ਸਕੋ। ਤਾਂ ਸਹੀ ਅਰਥ 'ਚ ਜਦੋਂ ਉਹ ਉਦੋਂ ਦੀ ਜੋ ਵੈਲਿਊ ਹੋਏ ਪੈਸੇ ਦੀ, ਉਹਦੇ ਅਕੋਰਡਿੰਗ ਤੁਹਾਡੀ ਵੈਲਥ ਵੀ ਉਹਦੇ ਅਕੋਰਡਿੰਗਲੀ ਹੋਏ।
ਠੀਕ।
ਮੇਰੇ ਖਿਆਲ ਹੁਣ ਸਾਰਿਆਂ ਦੇ ਤੁਹਾਡੇ ਜਵਾਬ ਕੋਈ ਰਹਿ ਤਾਂ ਨਹੀਂ ਗਿਆ ਡਾਊਟ ਕਿਸੇ ਕਿਸੇ ਦਾ?
<laughs> ਨਹੀਂ ਨਹੀਂ, ਕੋਈ ਨਹੀਂ ਜੀ।
ਹਾਂ,
ਅਖੀਰ ਦੇ ਵਿੱਚ ਜਿਹੜੇ ਤੁਹਾਨੂੰ ਵਿਊਅਰਸ ਦੇਖ ਰਹੇ ਨੇ, ਜਿਨ੍ਹਾਂ ਨੂੰ ਇਸ ਦੇ ਵਿੱਚ ਸ਼ੌਂਕ ਹੈ ਜਾਂ ਫਿਰ ਕੋਈ ਇੰਟਰਸਟ ਹੈ ਜਾਂ ਕੋਈ ਚਾਹੁੰਦਾ ਹੈ ਕਿ ਮੈਂ ਇਸ ਦੇ ਵਿੱਚ ਆਪਣਾ ਇਨਵੈਸਟ ਕਰਾਂ ਪੈਸੇ ਟ੍ਰੇਡਿੰਗ ਦੇ ਵਿੱਚ, ਤਾਂ ਕਿਵੇਂ ਕਰ ਸਕਦੇ ਤੇ ਉਹਨਾਂ ਨੂੰ ਸੁਨੇਹਾ ਕੀ ਦੋਗੇ ਆਪਣੇ ਵੱਲੋਂ?
ਸਭ ਤੋਂ ਪਹਿਲਾਂ ਤੇ ਆਪਣੀ ਲਾਈਫ 'ਚ ਫਾਈਨੈਂਸ਼ੀਅਲ ਡਿਸਪਲਿਨ ਜ਼ਰੂਰ ਰੱਖੋ।
ਖਾਸ ਕਰਕੇ ਯੂਥ ਦੇ ਤੁਸੀਂ ਜਦੋਂ ਲਿਆ ਤੇ ਉਹਨਾਂ ਨੂੰ ਮੈਂ ਦੋ ਐਗਜ਼ਾਮਪਲਾਂ, ਇੱਕ ਤਾਂ ਮੈਂ ਤੁਹਾਨੂੰ ਦੱਸ ਦਿੱਤੀ ਵੀ ਜਿਹੜੀ ਪਾਰਟੀਆਂ ਤੋਂ ਆਪਾਂ ਕਿੱਦਾਂ ਵੈਲਥ ਕ੍ਰੀਏਸ਼ਨ ਕਰ ਸਕਦੇ, ਥੋੜ੍ਹੀ ਜਿਹੀ ਆਪਣੀ ਪਾਰਟੀ ਘਟਾ ਕੇ। ਤੇ ਦੋ ਜਿਹੜੀਆਂ ਸਭ ਤੋਂ ਵੱਡੀਆਂ ਗਲਤੀਆਂ ਜਿਹੜੇ ਯੂਥ ਕਰਦੇ ਆ, ਜਦੋਂ ਹੀ ਨੌਕਰੀ ਲੱਗਦੀ ਹੈ ਤਾਂ ਸਭ ਤੋਂ ਪਹਿਲੇ ਗਲਤੀ ਕੀ ਕਰਦੇ ਆ? ਬੁਲਟ, ਆਈਫੋਨ, ਇਹ ਦੋ ਚੀਜ਼ਾਂ ਜਿਹੜੀਆਂ ਮੇਨ ਹੈ।
ਗੱਡੀ
ਇਮੀਡੀਏਟਲੀ ਉਹ ਜਿਹੜੇ ਕੀ ਕਰਦੇ ਆ ਵੀ ਪੈਸੇ ਆਏ ਤੇ ਉਹ ਉੱਥੇ ਖਰੀਦ ਲੈ ਲੈਂਦੇ, ਪੈਸੇ ਆਪਣੇ ਉੱਧਰ ਲਾਉਂਦੇ ਆ।
ਖਰੀਦ ਲੈਂਦੇ ਨੇ।
ਤੇ ਮੈਂ ਐਗਜ਼ਾਮਪਲ ਦਿੰਦਾ ਉਹਨਾਂ ਨੂੰ ਦੋਨਾਂ ਨੂੰ, ਦੋ ਦੋਸਤਾਂ ਦੀ, ਦੋਨੋਂ ਇਕੱਠੇ ਪੜ੍ਹਦੇ ਸੀ, ਨੌਕਰੀ ਇਕੱਠੀ ਲੱਗੀ, ਇੱਕ ਨੇ ਬੁਲਟ ਲੈ ਲਿਆ ਤੇ ਇੱਕ ਨੇ ਬੁਲਟ ਬਣਾਉਣ ਵਾਲੀ ਕੰਪਨੀ ਦੇ ਸ਼ੇਅਰ ਲੈ ਲਏ।
ਹੂੰ
10 ਸਾਲ ਬਾਅਦ ਬੁਲਟ ਦੀ ਕੀ ਵੈਲਿਊ ਰਹਿ ਗਈ?
ਹੂੰ
ਕਬਾੜ। 10 ਸਾਲ 15 ਸਾਲ ਬਾਅਦ ਕਬਾੜ। ਲੇਕਿਨ ਜਿਹਨੇ ਬੁਲਟ ਕੰਪਨੀ ਬਣਾਉਣ ਵਾਲੀ ਕੰਪਨੀ ਦੇ ਸ਼ੇਅਰ ਲਏ ਸੀ, ਉਹਦੀ ਵੈਲਿਊ ਕਿੰਨੀ ਹੋ ਗਈ? 7.5 ਕਰੋੜ। ਤੇ ਹੁਣ ਚਾਹੇ ਉਹ ਮਰਸੀਡੀਜ਼ ਲਵੇ ਤੇ ਭਾਵੇਂ ਜੋ ਮਰਜ਼ੀ ਲਏ, ਡਾਊਨ ਪੇਮੈਂਟ ਤੇ ਫੇਰ ਵੀ ਪੈਸੇ ਬਚਦੇ ਆ। That is delayed gratification. ਆਪਾਂ ਪਹਿਲਾਂ ਵੈਲਥ ਕ੍ਰੀਏਟ ਕਰੋ, ਐਕਟਿਵ ਇਨਕਮ ਦੇ ਨਾਲ ਆਪਣੇ ਖਰਚੇ ਨਹੀਂ ਵਧਾਉਣੇ। ਤਕਲੀਫ ਕੀ ਹੁੰਦੀ ਆ, ਬੰਦਾ ਯੂਥ ਦੇ ਪੜ੍ਹ ਲਿਖ ਗਿਆ, ਨੌਕਰੀ ਲੱਗ ਗਈ, 20,000 ਮਹੀਨੇ ਨੂੰ ਲੱਗ ਗਈ ਜਾਂ 40,000 ਮਹੀਨੇ ਨੂੰ ਲੱਗ ਗਈ, ਉਹ ਤੰਗ ਰਹਿੰਦਾ, ਪੈਸੇ ਮਹੀਨੇ ਦੇ ਅਖੀਰ 'ਚ ਖਤਮ ਹੋ ਜਾਂਦੇ। ਤੁਸੀਂ 10 ਸਾਲਾਂ ਬਾਅਦ ਦੇਖੋ 40,000 ਤੋਂ ਉਹਦੀ ਸੈਲਰੀ 2 ਲੱਖ ਹੋ ਗਈ, ਲੇਕਿਨ ਤੰਗ ਫੇਰ ਵੀ ਆ।
ਤੰਗ ਫੇਰ ਵੀ ਹੈ,
ਰੀਜ਼ਨ, ਆਪਣੀ ਐਕਟਿਵ ਇਨਕਮ ਜਦੋਂ ਵਧੀ, ਆਪਣਾ ਲਾਈਫ ਸਟਾਈਲ ਵੀ ਚੇਂਜ ਕਰ ਲਿਆ।
ਚੇਂਜ ਕਰਤਾ
ਨੋ, ਇਹ ਕੰਮ ਨਹੀਂ ਕਰਨਾ। ਆਪਣਾ ਲਾਈਫ ਸਟਾਈਲ ਚੇਂਜ ਕਰਨਾ ਪੈਸਿਵ ਇਨਕਮ ਨਾਲ। ਐਕਟਿਵ ਇਨਕਮ ਤੁਹਾਡੀ 40 ਤੋਂ 60 ਹੋਈ, 20,000 ਇਨਕਮ ਵਧੀ, ਤੁਸੀਂ 20,000 ਨਾਲ ਆਪਣੇ ਖਰਚੇ ਨਾ ਵਧਾ ਲਓ, 5,000 ਖਰਚਾ ਵਧਾ ਲਓ, 15,000 ਇਨਵੈਸਟ ਕਰੋ।
ਜੀ। ਹੂੰ
ਫਿਰ ਤੁਹਾਡੀ 60 ਤੋਂ ਲੱਖ ਹੋਈ, 40,000 ਵਧੀ, ਤੁਸੀਂ 10,000 ਖਰਚਾ ਵਧਾ ਲਓ, 30,000 ਤੁਸੀਂ ਇਨਵੈਸਟਮੈਂਟ 'ਚ ਵਧਾ ਲਓ, ਤਾਂ ਤੁਸੀਂ 40 ਦੀ ਏਜ ਪਹੁੰਚਣ ਤੋਂ ਪਹਿਲਾਂ ਪਹਿਲਾਂ ਫਾਈਨੈਂਸ਼ੀਅਲੀ ਫ੍ਰੀ ਹੋ ਜਾਓਗੇ। ਵੀ ਤੁਹਾਡੀ ਚੁਆਇਸ ਹੋਊਗੀ ਮੈਂ ਜੌਬ ਕਰਾਂ ਕਿ ਨਾ ਕਰਾਂ, ਮੈਂ ਦੁਨੀਆ ਘੁੰਮਣੀ ਹੈ, ਤਾਂ ਵੀ ਪੈਸੇ ਆਈ ਜਾਣੇ।
ਬਿਲਕੁਲ
ਇਹ ਮੈਜਿਕ ਹੈ ਇਸ ਮਾਰਕੀਟ ਦਾ, ਪੈਸਿਵ ਇਨਕਮ ਦਾ। ਪੈਸਿਵ ਇਨਕਮ ਨਾਲ ਐਸ਼ ਕਰੋ, ਜਿੱਦਾਂ ਮਰਜ਼ੀ ਰੋੜੋ, ਉਡਾਓ, ਜੋ ਮਰਜ਼ੀ ਕਰੋ। ਐਕਟਿਵ ਇਨਕਮ ਨਾਲ ਆਪਣੇ ਖਰਚੇ ਨਾ ਵਧਾਓ। ਇਹ ਯੂਥ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦਾ।
ਠੀਕ। ਬਹੁਤ ਬਹੁਤ ਧੰਨਵਾਦ ਜੀ ਆਪਣਾ ਟਾਈਮ ਦੇਣ ਦੇ ਲਈ।
Thank you ਜੀ, thank
ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ Mitti ਦੇ ਨਾਲ।
you. ਵੀ ਸਟਾਕ ਮਾਰਕੀਟ ਨਹੀਂ ਦੇਣੀ, ਤੇ ਹੁਣ ਸਟਾਕ ਮਾਰਕੀਟ ਜਿਹੜਾ ਤੁਸੀਂ ਸਵਾਲ ਪੁੱਛਿਆ ਵੀ ਕਿਸ ਤਰ੍ਹਾਂ ਕਰੀਏ।
ਹੂੰ
ਹੁਣ ਇਸ ਮਾਰਕੀਟ 'ਚ ਕੰਮ ਕਰਨ ਦੇ ਜਿਹੜੇ ਆ ਮੋਟੇ-ਮੋਟੇ ਤੌਰ 'ਤੇ ਆਪਾਂ ਬ੍ਰੌਡਲੀ ਮੈਂ ਗੱਲ ਕਰਦਾ, ਤਿੰਨ ਤਰੀਕੇ ਹੈਗੇ ਆ।
ਹੂੰ
ਕੁਛ ਲੋਕ ਤਾਂ ਹੈਗੇ ਆ ਜਿਹੜੇ ਤੁਸੀਂ ਗੱਲ ਕੀਤੀ ਟ੍ਰੇਡਿੰਗ ਕਰਦੇ ਆ, ਉਹਦੇ ਆਪਣੇ ਨਫੇ ਨੁਕਸਾਨ, ਆਪਣੇ ਰਿਸਕ ਇਨਵੋਲਵ ਹੈ, ਉਹ ਮੈਂ ਬਾਅਦ 'ਚੋਂ ਇਕੱਲੇ ਇਕੱਲੀ ਚੀਜ਼ ਨੂੰ ਕਲੀਅਰ ਕਰਾਂਗਾ।
ਟ੍ਰੇਡਿੰਗ ਕਰਦੇ ਨੇ।
ਦੂਸਰਾ ਤਰੀਕਾ ਹੋ ਜਾਂਦਾ, ਕਈ ਬੰਦੇ ਟ੍ਰੇਡਿੰਗ ਕਰਦੇ ਵੀ ਨਹੀਂ ਟ੍ਰੇਡਿੰਗ ਨਹੀਂ ਕਰਨਾ, ਅਸੀਂ ਕੰਪਨੀਜ਼ ਦੇ ਸ਼ੇਅਰ ਖਰੀਦਣੇ, ਬਲੂ ਚਿਪ ਕੰਪਨੀ ਦੇ ਖਰੀਦਣੇ ਆ ਜਾਂ ਕਿਸੇ ਵੀ ਕੰਪਨੀ ਦੇ ਖਰੀਦਣੇ ਆ, ਵਰਧਮਾਨ ਗਰੁੱਪ ਖਰੀਦਣਾ, ਰਿਲਾਇੰਸ ਗਰੁੱਪ ਦੇ ਸ਼ੇਅਰ ਖਰੀਦਣੇ ਆ, ਟਾਟਾ ਗਰੁੱਪ ਖਰੀਦਣਾ ਜਾਂ ਸਟੇਟ ਬੈਂਕ ਦੇ ਜਾਂ HDFC bank, ਜਿਹੜੇ ਬਲੂ ਚਿਪ ਕੰਪਨੀ ਹੈ, ਇਹਨਾਂ 'ਚ ਪੈਸੇ ਆਪਣੇ ਇਨਵੈਸਟ ਕਰਨੇ।
ਹੂੰ ਜੀ।
ਇੱਕ ਤਾਂ ਦੂਜਾ ਤਰੀਕਾ ਆਹ ਹੈਗਾ।
ਤੀਜਾ ਤਰੀਕਾ ਇਹ ਹੈਗਾ ਵੀ ਆਪਾਂ ਇੱਕ ਐਕਸਪਰਟ ਦੀ ਗਾਈਡੈਂਸ ਦੀ ਹੈਲਪ ਲਈਏ ਜਾਂ ਮਿਊਚੁਅਲ ਫੰਡ ਜਿਹਨੂੰ ਕਹਿੰਦੇ ਆ, ਆਪਾਂ ਉਹਨੂੰ ਪੈਸੇ ਮਿਊਚੁਅਲ ਫੰਡ 'ਚ ਕਰ ਸਕਦੇ ਹਾਂ, ਚਾਹੇ ਉਹਨੂੰ ਸਿਪ ਕਹਿ ਲਓ ਜਾਂ ETF ਕਹਿ ਲਓ।
ਹੂੰ ਹੂੰ
ਉਹ ਸਾਰੇ ਆਪਾਂ ਕੈਟਾਗਰੀ ਜਿਹੜੀ ਆ ਇਹ ਮਿਊਚੁਅਲ ਫੰਡ 'ਚ ਹੀ ਆਉਂਦੀ ਹੈ। ਚਾਹੇ ਇਹ ਤਰੀਕੇ ਆ,
ਜੀ।
ETF ਹੋ ਗਿਆ, ਸਿਪ ਹੋ ਗਿਆ ਤੇ ਮਿਊਚੁਅਲ ਫੰਡ ਹੋ ਗਿਆ।
ਮਿਊਚੁਅਲ ਫੰਡਸ ਹੋ ਗਏ।
ਇਹ ਨਾਮ ਕੰਨ ਇੱਧਰੋਂ ਫੜ ਲਓ, ਇੱਧਰੋਂ ਫੜ ਲਓ, ਮੋਟੇ ਮੋਟੇ ਤੌਰ ਤੇ ਉਹੀ ਹੈ।
ਓਕੇ।
ਮਤਲਬ ਬ੍ਰੌਡਲੀ ਤਿੰਨ ਕੈਟਾਗਰੀਜ਼ ਹੈਗੀਆਂ, ਇੱਕ ਟ੍ਰੇਡਿੰਗ, ਇੱਕ ਪਾਰਟਿਕੂਲਰ ਸਕ੍ਰਿਪ ਸ਼ੇਅਰ ਖਰੀਦਣੇ ਔਰ ਤੀਜਾ ਮਿਊਚੁਅਲ ਫੰਡ।
ਮਿਊਚੁਅਲ ਫੰਡਸ
ਇਹ ਤਿੰਨ ਹੀ ਤਰੀਕੇ ਹੈਗੇ। ਹੁਣ ਇਹ ਆ ਜਾਂਦਾ ਵੀ ਤਿੰਨਾਂ ਦੇ ਕੀ ਰਿਸਕ ਇਨਵੋਲਵ ਹੈ ਤੇ ਕੀ ਰਿਟਰਨ ਹੋ ਸਕਦੀ ਹੈ।
ਰਿਟਰਨ ਮਿਲ ਸਕਦੀ
ਕੋਵਿਡ ਤੋਂ ਬਾਅਦ ਦੀ ਗੱਲ ਕਰਾਂ ਮੈਂ, 2020 ਚ ਕੋਵਿਡ ਆਇਆ, ਉਸ ਤੋਂ ਪਹਿਲਾਂ ਇੰਡੀਆ ਦੇ ਵਿੱਚ ਡੀਮੈਟ ਅਕਾਊਂਟ ਖੁੱਲ੍ਹਣੇ ਸ਼ੁਰੂ ਹੋਏ ਸੀ 1995 'ਚ। ਪਹਿਲਾਂ ਤਾਂ ਫਿਜ਼ੀਕਲ ਸ਼ੇਅਰ ਹੁੰਦੇ ਸੀ, 95 'ਚ ਡੀਮੈਟ ਅਕਾਊਂਟ ਖੁੱਲ੍ਹਣੇ ਸ਼ੁਰੂ ਹੋਏ। 1995 ਤੋਂ ਲੈ ਕੇ ਕੋਵਿਡ ਤੱਕ, 2020 ਤੱਕ ਇੰਡੀਆ 'ਚ ਟੋਟਲ ਜਿਹੜੇ ਡੀਮੈਟ ਅਕਾਊਂਟ ਦੀ ਗਿਣਤੀ ਸੀ ਉਹ ਲਗਭਗ 4 ਕਰੋੜ ਸੀ।
ਉਸ ਵੇਲੇ 1995 ਦੇ ਵਿੱਚ,
ਹਾਂ, 95 ਤੋਂ ਲੈ ਕੇ 2020 ਤੱਕ ਕਿੰਨੇ ਸਾਲ ਹੋ ਗਏ?
2020 ਤੱਕ।
ਲਗਭਗ 25 ਸਾਲ।
ਹੂੰ
25 ਸਾਲਾਂ ਦੇ ਵਿੱਚ ਕਿੰਨੇ ਅਕਾਊਂਟ ਖੁੱਲ੍ਹੇ? 4 ਕਰੋੜ।
ਹੂੰ
2020 ਤੋਂ ਹੁਣ ਆ ਗਿਆ 2025, 5 ਸਾਲ, ਹੁਣ ਗਿਣਤੀ ਕਿੰਨੀ ਹੈ? 18 ਕਰੋੜ ਤੋਂ ਵੀ ਉੱਪਰ ਕ੍ਰਾਸ ਕਰ ਚੁੱਕੇ ਹਾਂ ਅਸੀਂ।
ਇਹ ਮੰਨ ਸਕਦੇ ਵੀ YouTube ਦੇ ਥਰੂ ਜਿਵੇਂ ਵੀਡੀਓਜ਼ ਚੱਲਦੀਆਂ ਨੇ, ਲੋਕਾਂ ਨੂੰ ਪਤਾ ਲੱਗਦਾ ਆ, ਫਿਰ ਉਹ ਇਸ ਕਰਕੇ ਇੱਧਰ ਨੂੰ ਜ਼ਿਆਦਾ ਜਾ ਰਹੇ ਨੇ।
ਅਜੇ ਵੀ ਪੈਨੀਟ੍ਰੇਸ਼ਨ ਬਹੁਤ ਘੱਟ ਹੈ, ਲੇਕਿਨ ਜਿਹੜੀ ਸਭ ਤੋਂ ਵੱਡ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ 25 ਸਾਲਾਂ 'ਚ ਕੰਮ ਹੋਇਆ ਉਹਦੇ ਨਾਲੋਂ 4 ਗੁਣਾ ਕੰਮ ਪਿਛਲੇ 5 ਸਾਲਾਂ 'ਚ ਹੀ ਹੋਇਆ।
ਹੂੰ
that means Covid ਤੋਂ ਬਾਅਦ ਲੋਕਾਂ ਦਾ ਰੁਝਾਨ ਜਿਹੜਾ ਸਟਾਕ ਮਾਰਕੀਟ ਪ੍ਰਤੀ ਬਹੁਤ ਵਧਿਆ, ਉਹਦੇ 'ਚ ਬਹੁਤ ਵੱਡਾ ਰੋਲ।
ਹੂੰ।